ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਜਿੰਦਾਬਾਦ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਦਾਣਾ ਮੰਡੀ ਪੱਟੀ 'ਚ ਵਿਸ਼ਾਲ ਇਕੱਠ ਕੀਤਾ ਗਿਆ ਤੇ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਇਕੱਠ ਸੰਬੋਧਨ ਕਰਨਗੇ। ਇਸ ਇਕੱਠ ਵਿੱਚ ਪਿੰਡ ਸਭਰਾ ਅਤੇ ਬਲਾਕ ਪ੍ਰਧਾਨ ਅਵਤਾਰ ਸਿੰਘ ਦੀ ਅਗਵਾਈ ਹੇਠ ਵਿਸ਼ਾਲ ਕਾਫਲਾ ਪੁੱਜਾ। ਇਸ ਮੌਕੇ ਬਲਾਕ ਪ੍ਰਧਾਨ ਅਵਤਾਰ ਸਿੰਘ ਨੇ ਕਿਹਾ ਕਿ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਲਾਲਜੀਤ ਸਿੰਘ ਭੁੱਲਰ ਨੂੰ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋ ਸਕਦੀ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਵਰਕਰ, ਵੋਲੰਟੀਅਰ ਹਾਜ਼ਰ ਸਨ। ਪੱਟੀ ਤੋਂ ਚੀਫ ਬਿਊਰੋ ਮਲਕੀਤ ਸਿੰਘ ਚਿੰਦਾ ਤੇ ਪੱਤਰਕਾਰ ਸੰਦੀਪ ਸਿੰਘ ਮਿੱਠੂ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਜੀ।
ਜੋ ਕਾਫਲਾ ਰਵਾਨਾ ਹੋ ਰਿਹਾ ਵਾ ਪਿੰਡ ਸਭਰਾ ਤੋਂ, ਕੀ ਕਹਿਣਾ ਚਾਹੋਗੇ?
ਇਹ ਜੀ ਅੱਜ ਪੱਟੀ ਵਿਖੇ ਸੀਐਮ ਭਗਵੰਤ ਮਾਨ ਸਿੰਘ ਪਹੁੰਚ ਰਹੇ ਆ ਜੀ।
ਕਿਸ ਸੰਬੰਧ ਚ ਆ ਰਹੇ ਹੋ?
ਇਹ ਜੀ ਲੋਕ ਸਭਾ ਚੋਣਾਂ ਖਡੂਰ ਸਾਹਿਬ ਤੋਂ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ ਖੜੇ, ਉਹਨਾਂ ਦੇ ਹੱਕ ਦੇ ਚੋਣ ਪ੍ਰਚਾਰ ਕਰਨ ਅੱਜ ਪੱਟੀ ਵਿਖੇ ਪਹੁੰਚ ਰਹੇ ਆ ਜੀ।
ਤੇ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਲੋਕਾਂ?
ਸੰਯੋਗ ਜੀ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਨਾਲ ਸਾਡੇ ਰਾਮਗੜ੍ਹੀਆ ਬਰਾਦਰੀ, ਸਾਰੇ ਵੀਰ ਇਕਜੁੱਟ ਹੋ ਕੇ ਸਾਡੇ ਨਾਲ ਤੁਰੇ ਆ। ਅੱਜ ਬਹੁਤ ਵੱਡਾ ਕਾਫਲਾ ਉਹਨਾਂ ਦਾ ਵੀ ਸਾਡੇ ਨਾਲ ਹੀ ਜਾ ਰਿਹਾ ਵਾ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸ਼ਰਨਜੀਤ ਸਿੰਘ ਭੂਰਾ, ਪਿੰਡ ਸਭਰਾ।
ਹਾਂਜੀ, ਕੀ ਕਹਿਣਾ ਜੀ ਜੋ ਅੱਜ ਪੱਟੀ ਰੈਲੀ ਦੇ ਲਈ ਜੋ ਕਾਫਲਾ ਰਵਾਨਾ ਹੋ ਰਿਹਾ ਜੀ ਪਿੰਡ ਸਭਰਾ?
ਅੱਜ ਜੀ ਜੋ ਪੱਟੀ ਰੈਲੀ ਹੋ ਰਹੀ ਆ, ਉਹਦੇ ਸਬੰਧ ਵਿੱਚ ਅਸੀਂ ਸਰਦਾਰ ਅਵਤਾਰ ਸਿੰਘ ਬਲਾਕ ਪ੍ਰਧਾਨ ਦੇ ਘਰ ਖੜ੍ਹੇ ਆ ਤੇ ਸਾਰਾ ਨਗਰ ਇੱਥੋਂ ਇਕੱਠਾ ਹੋ ਕੇ ਉਹਨਾਂ ਦੀ ਅਗਵਾਈ 'ਚ ਇਹ ਮਾਰਚ ਕੱਢ ਕੇ ਅਸੀਂ ਉੱਥੇ ਰੈਲੀ 'ਚ ਜਾ ਰਹੇ ਹਾਂ। ਉਹਨਾਂ ਦੇ ਵਿਚਾਰ ਸੁਣੋਗੇ ਮੁੱਖ ਮੰਤਰੀ ਸਾਹਿਬ। ਹਾਂਜੀ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਵਾ, ਉਹ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਰੈਲੀ ਕਰ ਰਿਹਾ ਵਾ। ਇਸ ਲਈ ਸਭਰਾ ਨਗਰ ਜਿਹੜਾ ਵਾ, ਇਹ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਮੂਲੀਅਤ ਕਰੂਗਾ ਤੇ ਸਰਦਾਰ ਅਵਤਾਰ ਸਿੰਘ ਬਲਾਕ ਪ੍ਰਧਾਨ ਦੀ ਅਗਵਾਈ ਹੇਠ ਇਹ ਸਾਰਾ ਨਗਰ ਜਾ ਰਿਹਾ।
ਜੀ ਤੁਹਾਡਾ?
ਕੁਲਵੀਰ ਸਿੰਘ, ਚੇਅਰਮੈਨ।
ਹਾਂਜੀ, ਕੀ ਕਹਿਣਾ ਜੋ ਅੱਜ ਕਾਫਲਾ ਰਵਾਨਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਜੀ ਲਾਲਜੀਤ ਸਿੰਘ ਜੀ ਭੁੱਲਰ ਟਰਾਂਸਪੋਰਟ ਮੰਤਰੀ, ਉਹਨਾਂ ਨੂੰ ਖਡੂਰ ਸਾਹਿਬ ਤੋਂ ਜਿਹੜੀ ਟਿਕਟ ਮਿਲੀ ਆ, ਇਸ ਕਰਕੇ ਅੱਜ ਭਗਵੰਤ ਸਿੰਘ ਜੀ ਮਾਨ ਸਾਹਿਬ ਅੱਜ ਪੱਟੀ ਪਹੁੰਚ ਰਹੇ ਆ ਤੇ ਪੱਟੀ ਅੱਜ ਰੈਲੀ ਕੱਢੀ ਜਾ ਰਹੀ ਆ। ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਦੇ ਹੱਕ 'ਚ ਰੈਲੀ ਕੀਤੀ ਜਾ ਰਹੀ ਆ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਵੱਲੋਂ?
ਬਹੁਤ ਵਧੀਆ ਭਰਵਾਂ ਹੁੰਗਾਰਾ ਵਾ। ਇਸ ਵੇਲੇ ਦੁਨੀਆ ਜਿਹੜੀ ਆ, ਭਾਵੇਂ ਸੀਜ਼ਨ ਵੀ ਕਣਕ ਦਾ ਬਹੁਤ ਜ਼ਿਆਦਾ ਸਿਰੇ ਤੇ ਆ, ਪਰ ਤਾਂ ਵੀ ਇਸ ਵੇਲੇ 35-40 ਗੱਡੀਆਂ ਲੈ ਕੇ ਸਭਰਾ ਤੋਂ ਰਵਾਨਾ ਹੋਣ ਲੱਗੇ ਆ। ਇਸ ਕਰਕੇ ਕਿਉਂਕਿ ਲਾਲਜੀਤ ਸਿੰਘ ਜੀ ਭੁੱਲਰ ਜਿਹੜੇ ਆ, ਸ਼ੁਰੂ ਤੋਂ ਲਾ ਜਿਉਂ ਮੰਤਰੀ ਬਣੇ ਆ, ਉਹਨਾਂ ਨੇ ਇੱਥੇ ਰਹਿ ਕੇ ਸੰਗਤ ਦੇ ਵਿੱਚ ਸੇਵਾ ਕੀਤੀ ਆ, ਪਿੰਡਾਂ ਦੇ ਵਿੱਚ ਫਿਰ ਕੇ ਸੇਵਾ ਕੀਤੀ ਆ। ਇਹ ਕਰਕੇ ਦੁਨੀਆ ਦੇ ਦਿਲ ਦੇ ਵਿੱਚ ਬਹੁਤ ਉਤਸ਼ਾਹ ਵਾ ਤੇ ਬਹੁਤ ਮਾਲਕ ਦੀ ਮਿਹਰ ਤੇ ਦੀ ਬੜੀ ਵੱਡੀ ਲੀਡ ਦੇ ਨਾਲ ਭੁੱਲਰ ਸਾਹਿਬ ਜਿੱਤਣਗੇ।
ਹਾਂ, ਠੀਕ ਆ। ਕੀ ਨਾਂ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ, ਪਿੰਡ ਸਭਰਾ, ਸੀਨੀਅਰ ਆਗੂ ਆਮ ਪਾਰਟੀ।
ਆ ਕੀ ਕਹਿਣਾ ਜੋ ਅੱਜ ਇੱਥੋਂ ਕਾਫਲਾ ਰਵਾਨਾ ਹੋ ਰਿਹਾ?
ਅੱਜ ਜੀ ਮੇਰਾ ਛੋਟਾ ਵੀਰ ਬਲਾਕ ਪ੍ਰਧਾਨ, ਉਹਦੇ ਅੱਜ ਸਾਡੇ ਲਾਲਜੀਤ ਸਿੰਘ ਭੁੱਲਰ ਮੰਤਰੀ ਤੇ ਸੀਐਮ ਭਗਵੰਤ ਸਿੰਘ ਮਾਨ ਜੀ ਪੱਟੀ ਦੀ ਰੈਲੀ ਉੱਥੇ ਪਹੁੰਚ ਰਹੇ ਹਾਂ। ਅਸੀਂ ਬਲਾਕ ਛੋਟਾ ਵੀਰ ਬਲਾਕ ਪ੍ਰਧਾਨ ਅਵਤਾਰ ਸਿੰਘ, ਉਹਦੇ ਹੱਕ ਦੇ ਵਿੱਚ ਵੱਡਾ ਕਾਫਲਾ ਲੈ ਕੇ ਗੱਡੀਆਂ ਦਾ ਪਿੰਡ ਸਭਰਾ ਤੋਂ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਨੂੰ ਰਵਾਨਾ ਹੋਣਾ, ਉੱਥੋਂ ਵੱਡਾ ਕਾਫਲਾ ਲੈ ਕੇ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਨੂੰ ਰਵਾਨਾ ਹੋਣਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਜੀ।
ਕੀ ਕਹਿਣਾ ਜੋ ਇੱਥੋਂ ਅੱਜ ਕਾਫਲਾ ਰਵਾਨਾ ਕੀਤਾ ਜਾ ਰਿਹਾ ਪਿੰਡ ਸਭਰਾ ਤੋਂ?
ਅਸੀਂ ਜੀ ਅੱਜ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਦੀ ਪੱਟੀ ਰੈਲੀ ਵਿੱਚ ਪਹੁੰਚ ਰਹੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪਹੁੰਚ ਰਹੇ ਆ। ਬਹੁਤ ਵੱਡੀ ਲੀਡ ਨਾਲ ਇੱਥੋਂ ਖਡੂਰ ਸਾਹਿਬ ਲੋਕ ਸਭਾ ਸੀਟ ਕੇ ਮਾਨ ਲਾਲਜੀਤ ਸਿੰਘ ਭੁੱਲਰ ਜਿੱਤਣਗੇ ਤੇ ਬਹੁਤ ਜ਼ਿਆਦਾ ਲੋਕਾਂ ਦਾ ਉਤਸ਼ਾਹ ਵਾ। ਇੱਥੇ ਵੀ ਵੇਖ ਲਓ, 15-20 ਗੱਡੀਆਂ ਤਿਆਰ ਹੋ ਗਈਆਂ ਵਾ, ਉਹ ਹੋਰ ਅਜੇ ਗੱਡੀਆਂ ਆ ਰਹੀਆਂ ਵਾ। ਇੱਥੋਂ ਸਭਰਾ ਤੋਂ 40 ਤੋਂ 50 ਗੱਡੀਆਂ ਜਾ ਰਹੀਆਂ ਵਾ। ਸਾਰੇ ਪਿੰਡਾਂ 'ਚੋਂ ਗੱਡੀਆਂ ਬਹੁਤ ਜ਼ਿਆਦੀਆਂ ਆ ਰਹੀਆਂ। ਅੱਜ ਰੈਲੀ ਨਹੀਂ, ਰੇਲਿਆਂ ਦਾ ਰੂਪ ਧਾਰੇਗਾ। ਸੀਜ਼ਨ ਦੇ ਕਾਰਨ ਵੀ ਕਣਕ ਦਾ ਸੀਜ਼ਨ, ਵਾਢੀ ਦਾ ਬਹੁਤ ਜ਼ੋਰ ਚੱਲ ਰਿਹਾ, ਪਰ ਲੋਕਾਂ ਵਿੱਚ ਬਹੁਤ ਉਤਸ਼ਾਹ ਵਾ ਜੋ ਕਿ ਸਰਦਾਰ ਲਾਲਜੀਤ ਭੁੱਲਰ ਦੀ ਰੈਲੀ ਵਿੱਚ ਜਾਣ ਲਈ ਤਿਆਰ ਨੇ।
ਮੇਰਾ ਨਾਂ ਜੀ ਵੀਰ ਜੋਧਾ ਸਿੰਘ, ਪਿੰਡ ਸਭਰਾ, ਆਮ ਪਾਰਟੀ ਵਰਕਰ ਪਿੰਡ ਸਭਰਾ ਤੋਂ।
ਹਾਂਜੀ, ਕੀ ਕਹਿਣਾ ਜੋ ਅੱਜ ਇੱਥੋਂ ਕਾਫਲਾ ਰਵਾਨਾ ਹੋ ਰਿਹਾ?
ਅੱਜ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਅੱਜ ਪੱਟੀ ਰੈਲੀ ਹੈ, ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਪਹੁੰਚ ਰਹੇ ਨੇ। ਅੱਜ ਪਿੰਡ ਸਭਰਾ ਤੋਂ ਸਰਦਾਰ ਅਵਤਾਰ ਸਿੰਘ ਜੀ ਬਲਾਕ ਪ੍ਰਧਾਨ ਅਤੇ ਸਾਰੇ ਹੀ ਵਰਕਰ ਜੁਝਾਰੂ ਵੀਰ, ਅੱਜ ਅਸੀਂ ਪੱਟੀ ਵਿੱਚ ਜਾਣਾ ਵਾ। ਬਲਾਕ ਪ੍ਰਧਾਨ ਅਵਤਾਰ ਸਿੰਘ ਦੇ ਘਰੋਂ ਤੇ ਬਾਬਾ ਵੀਰ ਸਿੰਘ ਦੇ ਗੁਰਦੁਆਰਾ ਸਾਹਿਬ ਇਕੱਠ ਕਰਕੇ ਉੱਥੋਂ ਤੁਰਾਂਗੇ।
ਲੋਕਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਹੰਗਾਰਾ ਮਿਲਿਆ ਪਬਲਿਕ ਵੱਲੋਂ, ਕਿਉਂਕਿ ਮੰਤਰੀ ਸਾਹਿਬ ਨੇ ਕੰਮ ਵਧੀਆ ਕੀਤੇ ਆ ਤੇ ਉਹਨਾਂ ਦੇ ਪਿਆਰ ਸਦਕਾ ਹੀ ਇਹ ਹੰਗਾਰਾ ਮਿਲ ਰਿਹਾ। ਸਾਰੇ ਜੁਝਾਰੂ ਵੀਰ ਵਰਕਰ, ਜਿੰਨੇ ਵੀ ਆਮ ਪਾਰਟੀ ਦੇ ਵਰਕਰ ਆ, ਸਾਰੇ ਵੱਧ ਚੜ੍ਹ ਕੇ ਜਾ ਰਹੇ ਆ।